ਆਪਣੇ ਕੋਲ ਆ ਗਿਆ ਜੀ alto lxi, ਦੋ ਹਜ਼ਾਰ ਪੰਜ ਮਾਡਲ ਹੈ ਜੀ। ਦੋ ਹਜ਼ਾਰ ਵੀਹ ਦੇ ਵਿੱਚ ਸੱਤ ਮਹੀਨੇ 'ਚ ਗੱਡੀ ਦੀ ਆਰਸੀ ਐਕਸਪਾਇਰ ਹੋ ਗਈ ਸੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਧੂਰੀ ਸ਼ਹਿਰ ਦੇ ਵਿੱਚ ਗੱਡੀ ਖੜੀ ਹੈ। ਪਚਾਨਵੇਂ ਹਜ਼ਾਰ ਰੁਪਇਆ ਗੱਡੀ ਦੀ ਡਿਮਾਂਡ ਹੈ ਜੀ। ਤੇ ਮੋਬਾਈਲ ਨੰਬਰ ਕਰ ਲਓ ਜਿਨ੍ਹਾਂ ਨੇ ਖਰੀਦਣੀ ਹੋਵੇ ਜੀ, ਛਿਹੱਤਰ ਨੌ ਸੌ ਸੱਠ ਜੀ ਅਠਤਾਲੀ ਸੱਤ ਸੌ। ਇੱਕ ਹੋਰ ਆਲਟੋ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਸੈਂਟਰ ਲੌਕ ਹੈ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਟਾਇਰ ਵੀ ਵਧੀਆ ਪਏ ਨੇ। ਤਲਵੰਡੀ ਸਾਬੋ ਬਠਿੰਡਾ ਏਰੀਆ, ਉੱਥੇ ਇਹ ਗੱਡੀ ਖੜੀ ਹੈ ਜੀ। ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਗੱਡੀ ਦੀ ਡਿਮਾਂਡ ਹੈ, ਫਿਕਸ ਪ੍ਰਾਈਸ ਕੋਈ ਵੀ ਨਹੀਂ ਹੈਗਾ। ਮੋਬਾਈਲ ਨੰਬਰ ਕਰ ਲਓ ਜਿਨ੍ਹਾਂ ਨੇ ਇਹ ਖਰੀਦਣੀ ਹੋਵੇ ਜੀ, ਚੁਰਾਨਵੇਂ ਛੇ ਸੌ ਇਕਤਾਲੀ ਜੀ ਇਕਾਨਵੇਂ ਤਿੰਨ ਸੌ ਬਵੰਜਾ, ਕਰ ਲਓ ਜੀ ਨੋਟ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਸਪਲੈਂਡਰ ਮੋਟਰਸਾਈਕਲ ਹੈ ਜੀ, ਬਲੂ ਰੰਗ ਦਾ, ਦੋ ਹਜ਼ਾਰ ਸੱਤ ਮਾਡਲ ਹੈ ਜੀ। ਕਾਗਜ਼ ਕੰਪਲੀਟ ਨੇ ਜੀ, ਇੰਜਨ ਗੇਅਰ ਆਇਲ ਵੀ ਓਕੇ ਹੈ। ਛੱਬੀ ਹਜ਼ਾਰ ਰੁਪਇਆ ਇਸ ਮੋਟਰਸਾਈਕਲ ਦੀ ਡਿਮਾਂਡ ਹੈ ਜੀ। ਮੋਬਾਈਲ ਨੰਬਰ ਕਰ ਲਓ ਨੋਟ ਜੀ, ਬਾਹਠ ਅੱਠ ਸੌ ਚੁਤਾਲੀ ਜੀ ਗਿਆਰਾਂ ਸੱਤ ਸੌ ਬਾਨਵੇਂ। ਸੋ ਦੋਸਤੋ, ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਬਾਕੀ ਤੁਹਾਡੇ ਕੋਲ ਜੇ ਕੋਈ ਵਹੀਕਲ ਖੜਾ, ਤੁਸੀਂ ਕਰਨਾ ਹੋਵੇ ਸੇਲ ਆਪਣੇ ਚੈਨਲ ਦੇ ਥਰੂ, ਤਾਂ ਆਪਣੇ ਇਸ WhatsApp ਦੇ ਨੰਬਰ ਤੇ ਤਿਹੱਤਰ ਪੰਜ ਸੌ ਇਕਵੰਜਾ ਦਸ ਤਿੰਨ ਸੌ ਚੁਤਾਲੀ ਤੇ ਕਰ ਦਿਓ detail send, with photo free ਦੇ ਵਿੱਚ ਐਡ ਕਰਾਂਗੇ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਵੀਡੀਓ ਦੇਖਣ ਦੇ ਲਈ।